ਮੈਂ ਕਿਹਾ ਜਿਵੇਂ ਹੁਣ ਮੰਨ ਲਾ ਭਰਾ ਹੁੰਦੇ ਨੇ, ਭਰਾਵਾਂ ਦੇ ਸਾਕ ਨੂੰ ਤੂੰ ਕਿਵੇਂ ਵੇਖਦੀ ਹੈ? ਭਰਾਵਾਂ ਦਾ ਸਾਕ ਕਿੰਨਾ ਕੁ ਸਕਾ ਹੁੰਦਾ?
ਭਰਾਵਾਂ ਦਾ ਸਾਕ ਤੇ ਬੜਾ ਹੀ ਸਕਾ ਹੁੰਦਾ ਏ।
ਹਾਂ।
ਠੀਕ ਏ, ਵੀ ਲਾ ਲਓ ਹਿਸਾਬ ਜਿਵੇਂ ਪਿਆ ਮਾਂ ਪਿਓ ਮਰ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਭਰਾ ਏ ਉਹ ਹੀ ਦੁੱਖ ਸੁੱਖ 'ਚ ਪਹੁੰਚਦਾ, ਇੱਕ ਪਿਓ ਦੇ ਰੂਪ 'ਚ ਪਹੁੰਚਦਾ।
ਹਾਂ। ਹਾਂ। ਹਾਂ।
ਵੀ ਜਿਹੜੀ ਭੈਣ ਹੁੰਦੀ ਹੈ ਨਾ, ਭਰਾ ਦੇ ਰੂਪ 'ਚ ਆਪਣੇ ਪਿਓ ਨੂੰ ਵੇਂਹਦੀ ਏ, ਤੇ ਜੇ ਭਰਾ ਨਹੀਂ ਹੈਗਾ, ਭੈਣ ਆਉਂਦੀ ਏ ਉਹਦੇ ਘਰ, ਦੁੱਖ ਸੁੱਖ 'ਚ ਆਉਂਦੀ ਏ, ਮਾੜੇ ਚੰਗੇ 'ਚ ਆਉਂਦੀ ਏ, ਤੇ ਉਹਨੂੰ ਮਾਂ ਦੇ ਰੂਪ 'ਚ ਵੇਂਹਦੀ ਏ।
ਹਾਂ। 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 ਭਰਾ, ਹਾਂ।
ਠੀਕ ਏ, ਭੈਣ ਨੂੰ ਮਾਂ ਦੇ ਰੂਪ 'ਚ ਵੇਂਹਦੀ ਏ ਤੇ ਪਿਓ ਭਰਾ ਨੂੰ ਜਿਹੜਾ ਪਿਓ ਦੇ ਰੂਪ 'ਚ ਵੇਂਹਦੀ ਏ।
ਹਾਂ। ਹੂੰ।
ਤੇ ਹੁਣ ਮੈਂ ਵੇਖਿਆ ਏ ਜਿਨ੍ਹਾਂ ਦੇ ਭਰਾ ਹੁੰਦੇ ਨੇ, ਠੀਕ ਏ, ਉਹ ਕਦਰ ਨਹੀਂ ਕਰਦੀਆਂ, ਜਿਨ੍ਹਾਂ ਦੀਆਂ ਭੈਣਾਂ ਹੁੰਦੀਆਂ ਨੇ ਉਹ ਭਰਾ, ਹਾਂ, ਉਹ ਭਰਾ ਕਦਰ ਨਹੀਂ ਕਰਦੇ।
ਹੂੰ। ਹੂੰ, ਅੱਜ ਕੱਲ੍ਹ ਵੇਨੇ ਜਿਹਨਾਂ ਵੇਨੇ ਆ ਹਿੱਸੇ ਪੱਤੀ ਪਿੱਛੇ ਵੀ ਲੜੀ ਜਾਂਦੀਆਂ ਭਰਾਵਾਂ ਨਾਲ। ਹਾਂ।
ਤੇ ਜਿਨ੍ਹਾਂ ਦੇ ਹੁੰਦੇ ਹੀ ਨਹੀਂ, ਤੇ ਜਦੋਂ ਰੱਖੜੀ ਦਾ ਤਿਉਹਾਰ ਹੁੰਦਾ ਉਹਨਾਂ ਨੂੰ ਪੁੱਛ ਕੇ ਵੇਖੀ ਭੁੱਬ ਨਿਕਲ ਜਾਂਦੀ
ਹਾਂ। ਹਾਂ। ਹਾਂ, ਸਹੀ ਗੱਲ।
ਹੈ। ਕਈ ਮੈਂ ਐਵੇਂ ਦੀਆਂ ਭਰਜਾਈਆਂ ਵੇਖੀਆਂ ਨੇ ਜਿਹੜੇ ਭੈਣ ਭਰਾ ਨੂੰ ਦੂਰ ਕਰ ਦਿੰਦੀਆਂ ਨੇ।
ਹਾਂ। ਬਿਲਕੁਲ ਬਿਲਕੁਲ।
ਹੈਂ।
ਉਹ ਇੱਕ ਗੱਲ ਹੋਰ ਹੈ ਨਾ, ਉਹਨਾਂ ਨੂੰ ਆਪ ਵੀ ਨੀ ਪਿੱਛੋਂ ਭਰਾਵਾਂ ਦਾ ਸਾਥ ਮਿਲਿਆ ਹੁੰਦਾ।
ਹਾਂ, ਗੱਲ ਤੇ ਹੋਈ ਵੀ ਜਾਂ ਤੇ ਆਪਣੇ ਭਰਾਵਾਂ, ਜੇ ਆਪਾਂ ਮੰਨ ਕੇ ਚੱਲੋ ਵੀ ਆਪਾਂ ਕਿਸੇ ਦਾ ਭਰਾ ਛਡਾ ਰਹੇ ਹਾਂ, ਠੀਕ ਹੈ, ਤੇ ਜੇ ਆਪਣਾ ਵੀ ਵੇਖੀਏ ਛੱਡ ਕੇ।
ਉਹ ਹੀ ਕਰਦੀਆਂ ਜਿਹੜੀਆਂ ਕਿ ਵਧੀਆ। ਹੂੰ। ਹੂੰ।
ਹੈਂ।
ਗੱਲ ਤੇ ਉਹੀ, ਪਤਾ ਕੀ ਚੱਕਰ ਏ, ਇਹ ਗੱਲ ਉਹੀ ਕੁੜੀ ਸੋਚੇਗੀ ਜਿਹੜੀ ਕਿ ਪਿੱਛੋਂ ਵਧੀਆ ਘਰਾਣੇ ਦੀ ਹੋਏਗੀ।
ਹੂੰ।
ਠੀਕ ਹੈ, ਤੇ ਜਿਹੜੀ ਪਿੱਛੇ ਵੇਖ ਕੇ ਨਾ ਕੁਛ ਆਈ ਹੋਏਗੀ, ਉਹ ਕੀ ਕਰੂਗੀ ਆ ਕੇ?
ਮੇਰੀ ਚਾਚੀ ਸੀ ਵਿਚਾਰੀ, ਮਰਨੋਂ ਮਰ ਗਈ ਆ, ਤੇ ਦੋ ਭਰਾ ਸੀਗੇ ਉਹਦੇ, ਤੇ ਕੱਲੀ ਕੱਲੀ ਸੀਗੀ ਉਹ।
ਹਾਂ। ਹਾਂ। ਹਾਂ।
ਤੇ ਲਾ ਲਓ ਹਿਸਾਬ ਵੀ ਭਰਜਾਈਆਂ ਨੇ ਬਸ ਐਵੇਂ ਦਾ ਵਿਛੋੜਾ ਪਾਇਆ ਭੈਣਾਂ ਭਰਾਵਾਂ 'ਚ, ਬਸ ਇੱਕ ਦੂਜੇ ਨੂੰ ਦੂਰੋਂ ਹੀ ਵੇਂਹਦੇ ਕਰਦੇ ਰਹਿਣ।
ਹਾਂ।
ਹੈਂ, ਮਰਿਆਂ ਜਿਉਂਦੇ ਤੇ ਨਹੀਂ ਆਏ।
ਮਰਿਆਂ ਤੇ ਵੀ ਨਹੀਂ ਆਏ। ਹਾਂ।
ਉਹਨੇ ਕੁੜੀ ਦਾ ਵਿਆਹ ਕੀਤਾ ਚਾਚੀ ਮੇਰੀ ਨੇ।
ਹਾਂ।